ਥੱਲੇ ਹੋ ਜਾਓ। ਆਹ ਵੇਖੋ, ਖਾਲੀ ਹੈ ਨਾ ਜਮਾ। ਠੀਕ ਹੈ। ਸਿਲੰਡਰਾਂ 'ਚ ਕੀ ਆ ਰਿਹਾ ਦੇਖੋ। ਸਿਲੰਡਰ ਵਜਨ ਹੈਗਾ 15 ਕਿਲੋ 800 ਗ੍ਰਾਮ ਤੇ ਹੁਣ ਵਜਨ ਹੈਗਾ 22 ਕਿਲੋ ਕੁਛ, 7-8 ਕਿਲੋ ਪਾਣੀ ਹੈ ਵਿੱਚ। ਭਾਰਤ ਗੈਸ ਦਾ।
ਨਹੀਂ, ਇਹ ਜਿਹੜੀ ਬਰਕੰਦੀ ਰੋਡ ਤੇ ਆ ਭਾਰਤ ਗੈਸ।
ਬਰਕੰਦੀ ਰੋਡ ਤੇ ਸ਼੍ਰੀ ਮੁਕਤਸਰ ਸਾਹਿਬ ਭਾਰਤ ਗੈਸ ਏਜੰਸੀ। ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਗਾਂਧੀ ਚੌਂਕ ਚੋਂ ਸੀਮੀ ਬਿਊਟੀ ਪਾਰਲਰ ਤੋਂ ਗੱਲ ਕਰ ਰਹੇ ਹਾਂ। ਠੀਕ ਹੈ ਜੀ। ਅਸੀਂ ਇਹ ਸਿਲੰਡਰ ਮੰਗਵਾਇਆ ਸੀ 10 ਦਿਨ ਪਹਿਲਾਂ ਤੇ ਇਹਦੇ ਵਿੱਚੋਂ ਅਸੀਂ 10 ਦਿਨ ਯੂਜ਼ ਕੀਤਾ ਤੇ ਅੱਜ 10ਵੇਂ ਦਿਨਾਂ 'ਚ 2-4 ਦਿਨ ਅਸੀਂ ਬਾਹਰ ਵੀ ਲਾਏ ਆ। ਤੇ ਆਹ 10 ਦਿਨਾਂ ਬਾਅਦ ਆ ਕੇ ਵੇਖਿਆ ਸਿਲੰਡਰ ਸਾਡਾ ਚੱਲਿਆ ਨਹੀਂ, ਜਦੋਂ ਦੂਜਾ ਲਾਇਆ ਚੱਲ ਪਿਆ। ਅਸੀਂ ਸਿਲੰਡਰ ਵਾਲੇ ਨਾਲ ਗੱਲ ਕੀਤੀ ਵੀ ਆਹ ਕੀ ਚੱਕਰ ਹੈ। ਕਿਸੇ ਹੋਰ ਅਸੀਂ ਪਿੰਡ 'ਚ ਕੀਤੀ ਸੀ ਕਿਸੇ ਬੰਦੇ ਨੂੰ ਗੱਲ, ਉਹਨੇ ਦੱਸਿਆ, ਕਹਿੰਦਾ ਇਹਨੂੰ ਪੁੱਠਾ ਕਰਕੇ ਦੇਖੋ ਜੀ, ਇਹ 'ਚ ਪਾਣੀ ਤਾਂ ਨਹੀਂ। ਜਦੋਂ ਅਸੀਂ ਇਹਨੂੰ ਪੁੱਠਾ ਕਰਕੇ ਜਿਵੇਂ ਉਹਨੇ ਦੱਸਿਆ ਉਵੇਂ ਵੀਡੀਓ ਵੀ ਬਣਾਈ ਅਸੀਂ ਪਾਣੀ ਨਿਕਲਦੇ ਦੀ, ਤੇ ਹੁਣ ਵੀ ਇਹਦਾ ਵਜਨ ਕਾਫੀ ਹੈਗਾ ਹਾਲੇ ਤੇ ਗੈਸ ਚੱਲ ਨਹੀਂ ਰਹੀ। ਤੇ ਜਦੋਂ ਅਸੀਂ ਇਹਨੂੰ ਪੁੱਠਾ ਕਰਕੇ ਦੇਖਿਆ ਤੇ ਇਹਦੇ ਵਿੱਚੋਂ ਪਾਣੀ ਨਿਕਲਿਆ, ਤੇ ਜਦੋਂ ਆ ਹੁਣ ਵੀ ਦੇਖੋ ਹਿੱਲ ਰਿਹਾ, ਪੂਰਾ ਪਾਣੀ ਹੈ ਇਹਦੇ ਵਿੱਚ ਤੇ ਗੈਸ ਹੈ ਨਹੀਂ ਗੀ ਵਿੱਚ। ਇਹ ਆਪਣੇ ਪੰਜ ਸੱਪ ਵਾਲੇ ਆ ਨਾ ਬਰਕੰਦੀ ਰੋਡ ਤੇ ਸ਼੍ਰੀ ਮੁਕਤਸਰ ਸਾਹਿਬ, ਇਹ ਉਹਨਾਂ ਤੋਂ ਮੰਗਵਾਇਆ ਸਿਲੰਡਰ। ਇਹ ਪੰਜ ਸੱਪ ਏਜੰਸੀ ਦਾ ਸਿਲੰਡਰ ਸੀਗਾ ਭਾਰਤ ਗੈਸ ਦਾ, ਤੇ ਅਸੀਂ ਕੁਝ ਕੁ ਦਿਨ ਪਹਿਲਾਂ ਸਿਲੰਡਰ ਲਿਆ ਸੀਗਾ ਤੇ ਥੋੜ੍ਹੇ ਦਿਨ ਹੀ ਚੱਲਿਆ ਉਹ, ਤੇ ਵਜਨ 'ਚ ਤਾਂ ਹੈਵੀ ਸੀਗਾ।
ਹੂੰ ਹੂੰ
ਅਸੀਂ ਜਦੋਂ ਉਹਨੂੰ ਚੈੱਕ ਕੀਤਾ ਵੀ ਵਜਨ 'ਚ ਤਾਂ ਕਾਫੀ ਹੈ, ਚੱਲਦਾ ਕਿਉਂ ਨਹੀਂ? ਫਿਰ ਅਸੀਂ ਦੂਜਾ ਲਾ ਕੇ ਦੇਖਿਆ, ਦੂਜਾ ਚੱਲ ਪਿਆ।
ਹੂੰ
ਅਤੇ ਅਸੀਂ ਉਹ ਕਿਸੇ ਸਿਲੰਡਰਾਂ ਵਾਲੇ ਲਾ ਕੇ ਪੁੱਛਿਆ ਸੀਗਾ ਵੀ ਕੀ ਗੱਲ ਹੈ, ਇਹ ਐਂ ਕਿਉਂ ਆ, ਵੀ ਵਜਨ 'ਚ ਤਾਂ ਕਾਫੀ ਆ ਅਤੇ ਚੱਲਦਾ ਕਿਉਂ ਨਹੀਂ ਪਿਆ? ਉਹਨੇ ਸਾਨੂੰ ਦੱਸਿਆ, ਕਹਿੰਦਾ ਵੀ ਇਹਨੂੰ ਪੁੱਠਾ ਕਰਕੇ ਦੇਖੋ ਵੀ ਇਹ 'ਚ ਵਜਨ ਹੈਗਾ, ਪਾਣੀ ਪੂਣੀ ਤਾਂ ਨਹੀਂ ਗਾ।
ਹੂੰ
ਅਸੀਂ ਜਦੋਂ ਉਹਨੂੰ ਖੜਕਾ ਕੇ ਦੇਖਿਆ, ਉਹ 'ਚ ਪਾਣੀ ਸੀਗਾ। ਅਤੇ ਉਹਨੇ ਜਿਵੇਂ ਸਾਨੂੰ ਦੱਸਿਆ ਵੀ ਪੁੱਠਾ ਕਰਕੇ ਉਹਦੇ 'ਚ ਪਿੰਨ ਮਾਰੋ, ਅਸੀਂ ਉਹ ਪਿੰਨ ਮਾਰੀ, ਥੱਲੇ ਕੋਈ ਭਾਂਡਾ ਲਾਇਆ ਅਤੇ ਉਹ ਪਾਣੀ ਨਿਕਲੀ ਜਾਂਦਾ ਸੀ।
ਹੂੰ।
ਉਹ ਅੱਜ ਵੀ ਹਾਲੇ ਉਵੇਂ ਪਿਆ, ਉਹਦੇ 'ਚ ਪਾਣੀ ਕਾਫੀ ਹੈਗਾ।
ਕਿੰਨਾ ਕੁ ਪਾਣੀ ਸੀ ਹੈਗਾ ਲੱਗਦਾ ਤੁਹਾਨੂੰ?
ਪਾਣੀ ਮੰਨ ਕੇ ਚੱਲੋ ਕੋਈ 7-8 ਕਿੱਲੋ ਪਾਣੀ ਹੋਊਗਾ।
ਠੀਕ ਹੈ, ਤੇ ਪਤਾ ਕਿਵੇਂ ਲੱਗਿਆ ਤੁਹਾਨੂੰ ਵੀ ਇਹ?
ਪਤਾ ਐ ਵੀ ਉਹ ਚੱਲਦਾ ਚੱਲਦਾ ਬੰਦ ਹੋ ਗਿਆ ਸੀ, ਜਦੋਂ ਦੂਜਾ ਲਾਇਆ ਉਹ ਚੱਲ ਪਿਆ।
ਹੂੰ।
ਫਿਰ ਇਹ ਲਾਇਆ ਚੈੱਕ ਕਰਕੇ, ਫਿਰ ਅਸੀਂ ਉਹਨੂੰ ਗਰਮ ਪਾਣੀ 'ਚ ਵੀ ਰੱਖਿਆ, ਪਰ ਉਹ ਨਹੀਂ ਚੱਲਿਆ, ਜਦੋਂ ਹੈ ਹੀ ਵਿੱਚ ਪਾਣੀ ਸੀ।
ਕਦੋਂ ਕਿੰਨੇ ਦਿਨ ਹੋ ਗਏ ਸੀ ਲਈ ਨੂੰ?
ਬਸ ਕੋਈ ਆਹੀ 15-20 ਦਿਨ ਪਹਿਲਾਂ ਹੀ ਲਿਆ ਹੋਊਗਾ।
ਪਹਿਲਾਂ ਵੀ ਹੋਇਆ ਅਜਿਹਾ ਕਦੇ?
ਪਹਿਲਾਂ ਤਾਂ ਨਹੀਂ ਐ ਹੋਇਆ ਵੀ ਆਹ ਹੁਣ ਆਇਆ ਜਿਹੜੇ ਸਿਲੰਡਰ। ਪਿਛਲੀ ਗਲੀ 'ਚ ਇੱਕ ਦੋ ਵਾਰੀ ਰੌਲਾ ਪੈ ਚੁੱਕਿਆ ਇਸੇ ਮਾਮਲੇ ਦਾ ਹੀ।
ਹੂੰ। ਤੇ ਇਹ ਕੋਈ ਏਜੰਸੀ ਵਾਲਿਆਂ ਨੂੰ ਸੂਚਿਤ ਕੀਤਾ ਤੁਸੀਂ ਵੀ ਇਸ ਤਰ੍ਹਾਂ ਦੇ ਨਾਲ?
ਅਸੀਂ ਹਾਲੇ ਕਿਸੇ ਨੂੰ ਨਹੀਂ ਕੀਤਾ, ਅਸੀਂ ਤਾਂ ਵੈਸੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਪਾਣੀ ਆਉਂਦਾ, ਵੀ ਜਿਹੜਾ ਪਿਛਲੀ ਗਲੀ 'ਚ ਵੀ ਰੌਲਾ ਪਿਆ ਸੀ, ਸੁਣਿਆ ਜ਼ਰੂਰ ਸੀਗਾ, ਪਰ ਉਹ ਦੇਖਿਆ ਸੀ ਅੱਜ ਅਸੀਂ ਉਵੇਂ ਕਰਕੇ ਦੇਖਿਆ, ਵੀਡੀਓ ਬਣਾਈ ਆ, ਤੁਹਾਡੇ ਅੱਗੇ ਹੈਗੀ ਆ।
ਹੂੰ ਹੂੰ।
ਕੀ ਮੰਗ ਕੀ ਕਰਦੇ ਹੋ ਕੀ?
ਮੰਗ ਕੀ, ਅਗਾਂਹ ਤੋਂ ਬਸ ਸੁਧਾਰ ਕੀਤਾ ਜਾਵੇ, ਇਹੀ ਮੰਗ ਹੈ। ਹੋਰ ਤਾਂ ਆਪਾਂ ਉਹਨਾਂ ਤੋਂ ਕੀ ਹੈ, ਸਾਡਾ ਸਿਲੰਡਰ ਹੈ ਜਿਹੜਾ ਲਿਆ, ਉਹ ਸਾਨੂੰ ਦਿੱਤਾ ਜਾਵੇ ਵਾਪਸ। ਕੋਈ ਅਸੀਂ ਤਾਂ ਚੱਲ ਫਿਰ ਵੀ ਚੱਲ ਭਰਾ ਲਿਆ, ਕੋਈ ਗਰੀਬ ਬੰਦਾ ਜਿਹੜਾ ਦਿਹਾੜੀ ਕਰਦਾ, ਸ਼ਾਮ ਨੂੰ 300 ਰੁਪਏ ਦਿਹਾੜੀ ਅਗਲੇ ਦੀ, 400 ਰੁਪਏ, ਉਹ ਕਿਵੇਂ ਇਕੱਠੇ ਕਰਕੇ ਦਿਨ ਰਾਤ ਮਿਹਨਤ ਕਰਕੇ ਭਰਾਉਂਦਾ ਅਗਲਾ। ਅਗਲੇ ਦਾ ਚੱਲੇ ਹੀ ਥੋੜ੍ਹੇ ਦਿਨ, ਉਹਦਾ ਕੀ ਫਾਇਦਾ? ਇਹ ਤਾਂ ਸਾਰਿਆਂ ਵਾਸਤੇ ਮਾੜਾ ਨਾ।
ਹੂੰ।